ਲਓ ਜੀ ਦੋਸਤੋ, ਬੜੇ ਚਾਅ ਨਾਲ ਆਏ ਸੀਗੇ ਘਰੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਦੇਖਣ, ਪਰ ਜਦੋਂ ਗੁਫਾਵਾਂ ਦਾ ਹਾਲ ਦੇਖਿਆ ਤਾਂ ਬਹੁਤ ਮਨ ਦੁਖੀ ਹੋਇਆ। ਮਨ ਦੁਖੀ ਕਿਉਂ ਹੋਇਆ, ਇਹ ਸਭ ਤੁਹਾਨੂੰ ਵੀਡੀਓ ਵਿੱਚ ਦੇਖ ਕੇ ਹੀ ਨਜ਼ਰ ਆ ਜਾਵੇਗਾ। ਇਸੇ ਲਈ ਅਸੀਂ ਪਿਛਲੇ ਸਾਲ ਆਏ ਸਨ, ਉਦੋਂ ਵੀ ਅਸੀਂ ਵੀਡੀਓ ਐਡ ਕੀਤੀ ਹੋਈ ਹੈ ਉਦੋਂ ਦੀ। ਪਿਛਲੇ ਸਾਲ ਦੀ ਵੀਡੀਓ ਦੇਖਿਓ, ਇਹ ਵਾਲੀ ਵੀਡੀਓ ਦੇਖਿਓ, ਤਾਂ ਵਾਕਈ ਹੀ ਤੁਹਾਨੂੰ ਪਤਾ ਲੱਗ ਜਾਵੇਗਾ ਕੀ ਹਾਲਾਤ ਹੋ ਚੁੱਕੇ ਹਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਦੇ। ਬਹੁਤ ਜ਼ਿਆਦਾ ਹਾਲਤ ਖਰਾਬ ਹੋ ਚੁੱਕੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਦੀ। ਬਹੁਤ ਮਨ ਦੁਖੀ ਹੁੰਦਾ ਹੈ ਜਦੋਂ ਇਹ ਇਤਿਹਾਸਕ ਚੀਜ਼ਾਂ ਹਨ ਜੋ ਅਸੀਂ ਆਪਣੇ ਬੱਚਿਆਂ ਨੂੰ ਦਿਖਾਉਣੀਆਂ ਹਨ, ਆਪਣੀ ਅਗਲੀ ਵਾਰ ਪੀੜ੍ਹੀ ਨੂੰ ਦਿਖਾਉਣੀ ਹੈ, ਪਰ ਜੇ ਉਹਨਾਂ ਜੋਗੀ ਬਚੀ ਹੀ ਨਹੀਂ ਦਿਖਾਉਣ ਜੋਗਾ ਕੁਛ, ਫਿਰ ਅਸੀਂ ਕੀ ਦਿਖਾਵਾਂਗੇ ਉਹਨਾਂ ਨੂੰ? ਸੋ ਇਹੀ ਟਾਈਮ ਹੈ ਭਾਈ, ਸਾਂਭ ਸੰਭਾਲ ਰੱਖੋ ਇਹਨਾਂ ਚੀਜ਼ਾਂ ਦੀ, ਤਾਂ ਜੋ ਅਗਲੀਆਂ ਪੀੜ੍ਹੀਆਂ ਨੂੰ ਦਿਖਾਇਆ ਜਾ ਸਕੇ। ਹੁਣ ਤੁਸੀਂ ਆਪ ਹੀ ਹਾਲਾਤ ਦੇਖ ਲਓ। ਇਹ ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੁਫਾ ਹੈ, ਕਿਸੇ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਜੀ ਘੋੜੇ ਦੇ ਸਮੇਤ ਇਸ ਗੁਫਾ ਵਿੱਚ ਨੂੰ ਲੰਘ ਜਾਂਦੇ ਸਨ ਅਤੇ ਹੁਣ ਦੇਖੋ ਹਾਲਾਤ ਕੀ ਹੋ ਚੁੱਕੇ ਹਨ। ਬਹੁਤ ਜ਼ਿਆਦਾ ਬੁਰੀ ਹਾਲਾਤ ਵਿੱਚ ਹੈ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੁਫਾ। ਸੋ ਮੇਰੀ ਇਹੀ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਕਰ ਲਓ। ਜੇ ਸਾਂਭ ਸੰਭਾਲ ਹੋ ਗਈ ਤਾਂ ਅੱਗੇ ਪੀੜ੍ਹੀਆਂ ਨੂੰ ਦਿਖਾ ਸਕਾਂਗੇ ਆਪਾਂ ਕੁਛ, ਨਹੀਂ ਤਾਂ ਬਸ ਗੱਲਾਂ ਹੀ ਰਹਿ ਜਾਣੀਆਂ ਆਪਣੇ ਪੱਲੇ, ਫਿਰ ਕੁਛ ਨਹੀਂ ਰਹਿਣਾ ਆਪਣੇ ਕੋਲ। ਹੁਣ ਤੁਸੀਂ ਆਪ ਹੀ ਦੇਖ ਲਓ, ਅਸੀਂ ਥੋੜ੍ਹਾ ਜਿਹਾ ਅੱਗੇ ਆਏ ਹਾਂ, ਸਾਨੂੰ ਦੂਸਰਾ ਸਿਰਾ ਨਹੀਂ ਦਿਖ ਰਿਹਾ ਉਸ ਗੁਫਾ ਦਾ। ਉਹ ਦੂਸਰੇ ਪਾਸੇ ਤੋਂ ਰੇਤਾ ਗਿਰਨ ਕਾਰਨ ਬੰਦ ਹੋ ਚੁੱਕੀ ਹੈ। ਇਹੀ ਗੁਫਾ ਜੋ ਪਿਛਲੇ ਸਾਲ ਦੇਖੀ ਸੀ ਅਸੀਂ, ਇੱਕ ਪਾਸੇ ਤੋਂ ਅੱਗੇ ਦੂਜੇ ਪਾਸੇ ਨਿਕਲ ਗਏ ਸਨ। ਹੁਣ ਜਿਹੜੀ ਇਹ ਗੁਫਾ ਦੇਖ ਰਹੇ ਹੋ, ਦੂਜੀ ਗੁਫਾ, ਇਹ ਬਾਬਾ ਜੀ ਵੱਲੋਂ ਪੱਕੀ ਕੀਤੀ ਗਈ ਹੈ, ਪਰ ਦਰਵਾਜ਼ਾ ਬੰਦ ਕੀਤਾ ਗਿਆ ਹੈ, ਤਾਲਾ ਲਗਾ ਦਿੱਤਾ ਗਿਆ ਹੈ। ਕੱਲ੍ਹ ਨੂੰ ਕੋਈ ਸਾਡੇ ਵਰਗਾ ਵੀਰ ਆਉਂਦਾ ਹੈ ਤਾਂ ਕੀ ਦੇਖੇਗਾ? ਇਹ ਦੇਖੋ ਜਿਹੜੀ ਗੁਫਾ ਹੈ, ਇਹ ਪਿਛਲੇ ਸਾਲ ਦੀ ਵੀਡੀਓ ਹੈ। ਦੇਖੋ ਤੁਸੀਂ ਹੁਣ ਅਸੀਂ ਅੰਦਰ ਜਾਵਾਂਗੇ ਅਤੇ ਦੂਜੇ ਪਾਸਾ ਦਿਖੇਗਾ ਵੀ ਹਾਂ ਵਾਕਈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਠੀਕ ਹਨ। ਹੁਣ ਅਸੀਂ ਇੱਕ ਪਾਸੇ ਤੋਂ ਅੰਦਰ ਆ ਗਏ ਹਾਂ, ਤੁਸੀਂ ਆਪ ਹੀ ਦੇਖ ਲਓ, ਦੂਜੇ ਪਾਸੇ ਚਾਨਣਾ ਦਿਖ ਰਿਹਾ ਹੈ। ਇਸ ਦਾ ਮਤਲਬ ਗੁਫਾ ਠੀਕ ਸੀ। ਪਰ ਜੇ ਇਹਨਾਂ ਦੀ ਚੀਜ਼ਾਂ ਦੀ ਸਾਂਭ ਸੰਭਾਲ ਰੱਖ ਲਈ ਜਾਵੇ ਤਾਂ ਬਹੁਤ ਵਧੀਆ ਹੋਵੇਗਾ, ਅਗਲੀਆਂ ਪੀੜ੍ਹੀਆਂ ਨੂੰ ਕੁਛ ਦਿਖਾਉਣ ਜੋਗੇ ਹੋ ਜਾਵਾਂਗੇ। ਬਾਕੀ ਤੁਸੀਂ ਆਪ ਜਾਣੀ ਜਾਣ ਹੋ। ਜੋ ਵੀ ਮੇਰਾ ਵੀਰ ਵੀਡੀਓ ਦੇਖ ਰਿਹਾ ਹੈ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀ ਜੋ ਵੀ ਕੋਈ ਵੀਰ ਹੈ ਮੇਰਾ ਸਾਂਭ ਸੰਭਾਲ ਵਾਲਾ, ਉਸ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਹੋ ਸਕੇ।
ਇਹ ਦੇਖੋ, ਇਹ ਪਿਛਲੇ ਸਾਲ ਦੀ ਵੀਡੀਓ ਹੈ। ਇੱਕ ਸਾਲ ਦੇ ਵਿੱਚ ਕੀ ਹਾਲ ਹੋ ਚੁੱਕੇ ਹਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਦੇ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਇਹ ਹਰੇਕ ਸਾਲ ਹਾਲਾਤ ਖਰਾਬ ਹੀ ਹੁੰਦੇ ਹਨ। ਇੱਥੇ ਸਾਫ ਸਫਾਈ ਰੱਖਦੇ ਹਨ ਮੇਰੇ ਵੀਰ, ਉਹ ਵੀ ਕਿੰਨਾ ਕੁ ਸਾਫ ਕਰੀ ਜਾਣ, ਜਿੰਨਾ ਕੁ ਹੁੰਦਾ ਹੈ ਉਹ ਕਰ ਦਿੰਦੇ ਹਨ। ਪਰ ਸਰਕਾਰ ਨੂੰ ਚਾਹੀਦਾ ਹੈ ਇਹਨਾਂ ਚੀਜ਼ਾਂ ਦੀ ਆਪਣੇ ਤੌਰ 'ਤੇ ਸਾਂਭ ਸੰਭਾਲ ਕੀਤੀ ਜਾਵੇ, ਤਾਂ ਹੀ ਇਹ ਚੀਜ਼ਾਂ ਬਚ ਸਕਦੀਆਂ ਹਨ। ਨਹੀਂ ਤਾਂ ਫਿਰ ਥੋੜ੍ਹੇ ਸਮੇਂ ਵਿੱਚ ਇਹ ਬੰਦ ਹੋ ਜਾਣੀਆਂ ਗੁਫਾਵਾਂ ਜੋ ਹਨ। ਫਿਰ ਸਾਡੇ ਦੇਖਣ ਲਈ ਕੁਛ ਨਹੀਂ ਬਚੇਗਾ, ਨਾ ਹੀ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਕੁਛ ਦਿਖਾ ਸਕਾਂਗੇ। ਸੋ ਵੀਰੋ, ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਕਰ ਲਓ, ਨਹੀਂ ਤਾਂ ਫਿਰ ਕੁਛ ਵੀ ਆਪਣੇ ਹੱਥ ਨਹੀਂ ਰਹਿਣਾ। ਪਿਛਲੇ ਸਾਲ ਦੀ ਵੀਡੀਓ ਅਤੇ ਹੁਣ ਵਿੱਚ ਕਿੰਨਾ ਫਰਕ ਹੈ, ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ। ਇੱਕ ਪਾਸੇ ਤੋਂ ਵੜੇ ਸੀ ਅਸੀਂ, ਦੂਜੇ ਪਾਸੇ ਨਿਕਲ ਗਏ ਹਾਂ। ਬਾਕੀ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਇਹ ਨਵੀਂ ਵੀਡੀਓ ਅਸੀਂ ਐਡ ਕਰ ਦਿੱਤੀ ਹੈ ਅਤੇ ਪੁਰਾਣੀ ਵੀ ਕਰ ਦਿੱਤੀ ਹੈ ਐਡ। ਦੋਨਾਂ ਨੂੰ ਤੁਸੀਂ ਵੀਡੀਓ ਨੂੰ ਦੇਖ ਕੇ ਆਪ ਹੀ ਅੰਦਾਜ਼ਾ ਲਗਾ ਲਿਓ ਕਿੰਨਾ ਕੁ ਫਰਕ ਹੈ, ਕਿੰਨੀ ਕੁ ਸਾਂਭ ਸੰਭਾਲ ਹੋਈ ਹੈ। ਧੰਨਵਾਦ ਜੀ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਬਸ ਇੰਨਾ ਕੁ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਦੇਖ ਲਿਓ ਵੀਡੀਓ ਧਿਆਨ ਨਾਲ ਤੁਸੀਂ। ਇਹ ਜੋ ਗੁਫਾ ਹੈ ਜਿਸ ਦਾ ਦਰਵਾਜ਼ਾ ਬੰਦ ਸੀਗਾ, ਇਹ ਵੀ ਪਿਛਲੇ ਸਾਲ ਵਾਲੀ ਵੀਡੀਓ ਹੈ। ਇੱਥੇ ਵੀ ਕੋਈ ਹੁਣ ਆਮ ਬੰਦਾ ਨਹੀਂ ਆ ਸਕਦਾ, ਦਰਵਾਜ਼ਾ ਲਗਾ ਦਿੱਤਾ ਗਿਆ ਹੈ। ਪਰ ਇਹ ਗੁਫਾ ਬਹੁਤ ਅੰਦਰੋਂ ਠੰਡੀ ਬਹੁਤ ਹੈ। ਗਰਮੀਆਂ ਵਿੱਚ ਠੰਡੀ ਹੈ, ਸਰਦੀਆਂ ਵਿੱਚ ਗਰਮ ਹੈ। ਇੱਥੇ ਆ ਕੇ ਮਨ ਬਹੁਤ ਖੁਸ਼ ਹੁੰਦਾ ਹੈ, ਪਰ ਦੂਜੀ ਗੁਫਾ ਦੀ ਵੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਬਸ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਹਨਾਂ ਗੁਫਾਵਾਂ ਦੀ ਸਾਂਭ ਸੰਭਾਲ ਕਰ ਲਓ, ਤਾਂ ਜੋ ਅਸੀਂ ਅੱਗੇ ਵਾਲੀ ਪੀੜ੍ਹੀ ਨੂੰ ਕੁਛ ਦਿਖਾ ਸਕੀਏ। ਜੇ ਵੀਡੀਓ ਅੱਗੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਇੱਦਾਂ ਦੀਆਂ ਇਤਿਹਾਸਕ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਵੀਡੀਓ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।